ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਜੀ ਇੱਕ ਸ਼ਾਨਦਾਰ ਕੋਠੀ। ਇਹ ਕੋਠੀ ਹੈ ਜੀ ਇੱਕ ਸੌ ਪੰਦਰਾਂ ਗਜ਼ ਦੀ ਤੇ ਇਹਦਾ ਸਾਈਜ਼ ਹੈਗਾ ਜੀ ਪੰਦਰਾਂ ਬਾਏ ਸੱਤਰ। ਪੰਦਰਾਂ ਇਹਦੀ ਚੌੜਾਈ ਹੈ ਜੀ ਤੇ ਸੱਤਰ ਇਹਦੀ ਡੂੰਘਾਈ ਹੈ। ਇਹ ਕੋਠੀ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬਣੀ ਹੋਈ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਕੋਠੀ ਦੇ ਵਿੱਚ, ਜੋ ਕਿ ਤੁਸੀਂ ਆਪਣੀ ਵੀਡੀਓ ਦੇ ਵਿੱਚ ਅੱਗੇ ਦੇਖੋਗੇ। ਇਹ ਦੇਖੋ ਦੋਸਤੋ, ਆਪਾਂ ਮੇਨ ਐਂਟਰੈਂਸ ਤੋਂ ਅੰਦਰ ਜਾਂਦੇ ਆ ਤਾਂ ਇਸ ਸਾਈਡ ਤੇ ਹੈਗੀ ਹੈ ਜੀ ਕਿਚਨ। ਕਿਚਨ ਦੇ ਵਿੱਚ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਫੁੱਲ ਕਪਬੋਰਡ ਦਾ ਕੰਮ ਹੋਇਆ ਹੋਇਆ ਜੀ ਤੇ ਬਹੁਤ ਸੋਹਣਾ ਤੇ ਸ਼ਾਨਦਾਰ ਕੰਮ ਕੀਤਾ ਗਿਆ ਹੈਗਾ ਤੇ ਸਾਰੇ ਜੋ ਕਪਬੋਰਡ ਬਣਾਏ ਹੋਏ ਹੈਗੇ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਾਰਾ ਹੀ ਕੋਠੀ ਦੇ ਵਿੱਚ ਜੋ ਵੀ ਕੰਮ ਕੀਤਾ ਹੈਗਾ ਦੋਸਤੋ, ਬੜਾ ਹੀ ਰੀਝ ਨਾਲ ਤੇ ਸਾਫ਼ ਸੁਥਰਾ ਕੰਮ ਹੋਇਆ ਹੋਇਆ ਜੀ। ਤੇ ਇਹਦੇ ਵਿੱਚ ਅੱਗੇ ਆਪਾਂ ਦਿਖਾਉਣੇ ਆ ਜੀ, ਇਹ ਹੈਗਾ ਜੀ ਮਿਰਰ। ਇਹ ਲਾਈਟਿੰਗ ਵਾਲਾ ਲਾਈਟਿੰਗ ਵਾਲਾ ਮਿਰਰ ਹੈ ਜੀ ਤੇ ਜੋ ਕਿ ਆਪਣਾ ਬਾਹਰ ਵਾਸ਼ ਬੇਸਿਨ ਹੈਗਾ, ਇਹਦੇ ਉੱਤੇ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਛੋਟੇ ਛੋਟੇ ਆਪਣਾ ਡਰਾਰ ਵੀ ਬਣੇ ਹੋਏ ਨੇ। ਇਹ ਮਿਰਰ ਦੇ ਵਿੱਚ ਲਾਈਟਸ ਜਗਦੀਆਂ ਜੀ ਅਲੱਗ-ਅਲੱਗ ਕਲਰ ਦੀਆਂ ਟੱਚ ਦੇ ਨਾਲ, ਤੇ ਜੋ ਕਿ ਤੁਸੀਂ ਦੇਖ ਸਕਦੇ ਹੋ। ਅੱਗੇ ਤੁਸੀਂ ਦੇਖ ਸਕਦੇ ਹੋ ਜੀ ਐਲ ਈ ਡੀ ਪੈਨਲ, ਜੋ ਕਿ ਲੌਬੀ ਦੇ ਵਿੱਚ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਲੱਕੜ ਦਾ ਕੰਮ ਹੋਇਆ। ਤੇ ਉੱਪਰ ਤੁਸੀਂ ਦੇਖ ਸਕਦੇ ਹੋ ਡਾਊਨ ਸੀਲਿੰਗ ਵਿਦ ਲਾਈਟਿੰਗਸ, ਬਹੁਤ ਸੋਹਣੀਆਂ ਲਾਈਟਾਂ ਦਾ ਯੂਜ਼ ਕੀਤਾ ਗਿਆ ਹੈ ਤੇ ਕੰਧਾਂ ਦੇ ਉੱਤੇ ਜਿਹੜਾ ਤੁਸੀਂ ਆਪਣਾ ਅੱਜ ਕੱਲ੍ਹ ਚੱਲਦਾ ਜੀ ਵਰਕ, ਉਹ ਕੀਤਾ ਹੋਇਆ ਹੈਗਾ। ਲੱਕੜ ਦਾ ਕੰਮ ਤਾਂ ਤੁਸੀਂ ਦੇਖ ਹੀ ਰਹੇ ਹੋ ਦੋਸਤੋ, ਬਹੁਤ ਸ਼ਾਨਦਾਰ ਹੈਗਾ। ਤੇ ਅੱਗੇ ਤੁਹਾਨੂੰ ਦਿਖਾਉਣੇ ਆਂਗੇ ਬੈੱਡਰੂਮ। ਬੈੱਡਰੂਮ ਦੇ ਵਿੱਚ ਜੋ ਬੈੱਡ ਹੈਗਾ, ਉਹ ਵਿੱਚ ਅਟੈਚ ਕੀਤਾ ਗਿਆ ਹੈ ਤੇ ਛੱਤ ਦੇ ਉੱਪਰ ਤੁਸੀਂ ਦੇਖ ਰਹੇ ਹੋ ਡਾਊਨ ਸੀਲਿੰਗ ਤੇ ਲਾਈਟਿੰਗਸ ਬਹੁਤ ਸੋਹਣੀ ਹੈਗੀ ਤੇ ਪਿੱਛੇ ਵੀ ਬਹੁਤ ਸੋਹਣਾ ਕੰਧ ਦੇ ਉੱਤੇ ਕੰਮ ਹੋਇਆ ਹੋਇਆ ਹੈਗਾ। ਨਾਲ ਇਹ ਬੈੱਡ ਵਿੱਚ ਇਨਕਲੂਡਡ ਹੈ ਜੀ। ਇਹ ਆ ਗਏ ਜੀ ਬੈੱਡਰੂਮ ਦੇ ਕਬਰਡਸ। ਕਬਰਡਸ ਵੀ ਬਹੁਤ ਵਧੀਆ ਬਣੇ ਹੋਏ ਨੇ ਤੇ ਸਾਰਾ ਸਮਾਨ ਜੋ ਹੈ ਕਿ ਬਹੁਤ ਵਧੀਆ ਯੂਜ਼ ਕੀਤਾ ਗਿਆ ਜੀ। ਇਹਦੇ ਨਾਲ ਹੀ ਇੱਕ ਸਲਾਈਡਰ ਗੇਟ ਹੈ ਜੀ, ਸਲਾਈਡਰ ਦਰਵਾਜ਼ਾ, ਜੋ ਕਿ ਬਾਥਰੂਮ ਦੇ ਨਾਲ ਅਟੈਚ ਕਰਦਾ। ਵਿੱਚ ਇਹਦੇ ਵਿੱਚ ਇੱਕ ਸ਼ੀਸ਼ਾ ਲਗਾ ਕੇ ਡਰੈਸਿੰਗ ਏਰੀਆ ਬਣਾਇਆ ਹੋਇਆ ਜੀ, ਇਹ ਡਰੈਸਿੰਗ ਏਰੀਆ ਜੀ। ਤੇ ਇਹ ਹੈ ਜੀ ਵਾਸ਼ਰੂਮ। ਵਾਸ਼ਰੂਮ ਖੁੱਲ੍ਹਾ ਡੁੱਲਾ ਵਾਸ਼ਰੂਮ ਹੈ ਜੀ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਵਾਸ਼ਰੂਮ ਦੇ ਵਿੱਚ ਵੀ। ਤੇ ਇਹਦੇ ਦੋਨੇ ਬੈੱਡਰੂਮ ਦੇ ਨਾਲ ਅਟੈਚ ਹੈ ਜੀ। ਇਹਦੇ ਵਿਚਾਲੇ ਆਪਣਾ ਸਲਾਈਡਰ ਗੇਟ ਹੈ ਜੀ, ਆਹ ਦਰਵਾਜ਼ਾ ਹੈਗਾ, ਇਹਨੂੰ ਆਪਾਂ ਸਲਾਈਡਰ ਖੋਲ੍ਹ ਸਕਦੇ ਹੈਗੇ। ਤੇ ਆਹ ਆ ਗਿਆ ਜੀ ਦੂਜਾ ਬੈੱਡਰੂਮ। ਇਹਦੇ ਵਿੱਚ ਵੀ ਫੁੱਲ ਕਬਰਡਸ ਬਣੇ ਹੋਏ ਆ ਤੇ ਪਲੱਸ ਆ ਡਾਊਨ ਸੀਲਿੰਗ ਤਾਂ ਤੁਸੀਂ ਦੇਖ ਹੀ ਰਹੋ ਵਿਦ ਲਾਈਟਿੰਗਸ ਤੇ ਸਾਰੀਆਂ ਕੰਧਾਂ ਦੇ ਉੱਤੇ ਜਿਹੜਾ ਵਰਕ ਹੋਇਆ ਹੋਇਆ ਜੀ, ਉਹ ਤੁਹਾਨੂੰ ਮੈਂ ਦੱਸਿਆ ਸੀਗਾ। ਤੇ ਇਹ ਹੈ ਜੀ ਆਪਣੇ ਕਪਬੋਰਡ, ਫੁੱਲ ਕਪਬੋਰਡ ਹੈ ਜੀ, ਬਹੁਤ ਸ਼ਾਨਦਾਰ ਤੇ ਸੋਹਣਾ ਕੰਮ ਹੋਇਆ ਹੋਇਆ ਜੀ। ਤੇ ਆ ਇੱਧਰ ਹੈਗਾ ਜੀ ਐਲ ਈ ਡੀ ਪੈਨਲ, ਇੱਕ ਐਲ ਈ ਡੀ ਪੈਨਲ ਇਸ ਬੈੱਡਰੂਮ ਦੇ ਵਿੱਚ ਬਣਿਆ ਹੋਇਆ ਜੀ।
ਪਿਛਲੇ ਪਾਸੇ ਦੋਸਤੋ ਇਹਦੇ ਆ ਜਾਂਦਾ ਜੀ, ਇੱਧਰ ਆ ਗਿਆ ਜੀ ਇਹ ਆਪਣਾ ਸਟੋਰ, ਸਟੋਰ ਕਹਿ ਸਕਦੇ ਹਾਂ ਆਪਾਂ ਨੂੰ, ਛੋਟਾ ਜਿਹਾ ਰੂਮ ਹੈਗਾ। ਤੇ ਪਿੱਛੇ ਹੈਗਾ ਜੀ ਵਾਸ਼ਿੰਗ ਏਰੀਆ, ਵਾਸ਼ਿੰਗ ਏਰੀਆ ਜੀ। ਤੇ ਉੱਪਰ ਜਾਲ ਲੱਗਿਆ ਹੋਇਆ ਹੈਗਾ, ਜੋ ਤੁਸੀਂ ਆਮ ਦੇਖ ਸਕਦੇ ਹੋ, ਹਰ ਘਰ ਦੇ ਵਿੱਚ ਹੁੰਦਾ। ਤੇ ਆ ਜੀ ਟੂਟੀਆਂ ਲੱਗੀਆਂ ਗਈਆਂ ਵਾਸ਼ਿੰਗ ਏਰੀਆ ਵਿੱਚ ਇਹਦੇ ਵਿੱਚ। ਬਾਕੀ ਦੋਸਤੋ ਇਹਦੇ ਉੱਪਰ ਵੀ ਇੱਕ ਰੂਮ ਬਣਿਆ ਹੋਇਆ ਹੈਗਾ, ਬੈੱਡਰੂਮ, ਤੇ ਪਿੱਛੇ ਵਾਸ਼ਰੂਮ ਬਣਿਆ ਹੋਇਆ ਹੈਗਾ। ਤੇ ਇਹ ਕੋਠੀ ਹੈਗੀ ਹੈ ਜੀ ਬੈਂਕ ਕਾਲੋਨੀ ਦੇ ਵਿੱਚ। ਤੇ ਇਹਦਾ ਪ੍ਰਾਈਸ ਹੈਗਾ ਜੀ, ਜੋ ਡਿਮਾਂਡ ਹੈਗੀ ਉਹ ਛਪੰਜਾ ਲੱਖ ਰੁਪਏ ਦੀ ਹੈ ਜੀ, ਛਪੰਜਾ ਲੱਖ ਰੁਪਏ ਦੀ। ਤੇ ਜੋ ਕੋਈ ਵੀ ਚਾਹਵਾਨ ਸੱਜਣ ਜੋ ਇਹ ਕੋਠੀ ਲੈਣੀ ਲੈਣਾ ਚਾਹੁੰਦਾ ਹੈ, ਖਰੀਦਣੀ ਚਾਹੁੰਦਾ ਹੈ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦਾ ਵਾਇਆ ਮੈਸੇਜ ਔਰ ਅ ਕਾਲ। ਤੇ thank you sir. ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਅਸੀਂ ਹੋਰ ਚੰਗੀਆਂ ਚੰਗੀਆਂ ਕੋਠੀਆਂ ਤੁਹਾਡੇ ਲਈ ਲੈ ਕੇ ਆ ਸਕੀਏ। ਧੰਨਵਾਦ ਜੀ।